ਭਾਜੀ, ਸਤਿ ਸ੍ਰੀ ਅਕਾਲ ਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਮੋਹਨ ਸਿੰਘ ਵਾਲੀਆ।
ਮਨਮੋਹਨ ਸਿੰਘ ਜੀ, ਅੱਜ ਆਏ ਤੁਸੀਂ ਰੂਬੀ ਸਹੋਤਾ ਜੀ ਦੇ ਇੱਥੇ, ਤਾਂ ਕਿਵੇਂ ਕਿਵੇਂ ਦੇਖ ਰਹੇ ਹੋ ਮਾਹੌਲ?
ਐਕਚੁਅਲੀ ਮੈਂ ਰੂਬੀ ਸਹੋਤਾ ਜੀ ਨੂੰ ਬਹੁਤ ਪੁਰਾਣਾ ਜਾਣਦਾ ਲਿਵਿੰਗ ਵੈਰੀ ਨੀਅਰ ਬਾਈ, ਔਰ ਜਿਸ ਡੈਡੀਕੇਸ਼ਨ ਦੇ ਨਾਲ ਰੂਬੀ ਜੀ ਲੋਕਾਂ ਨੂੰ ਵਿਚਰਦੇ ਆ, ਲੋਕਾਂ ਦੇ ਵਿੱਚ ਵਿਚਰਦੇ ਆ, ਉਹ ਕਾਬਲੇ ਤਾਰੀਫ ਹੈ।
ਜੀ। ਵਾਹ।
ਉਹੀ ਜੋਸ਼ ਹਰ ਵੇਲੇ ਛੋਟੇ ਮੋਟੇ ਕੰਮ ਵਾਸਤੇ ਜਦੋਂ ਕਿਤੇ ਰੂਬੀ ਜੀ ਕੋਲ ਗਏ ਆ, ਹੱਸਦੇ ਚਿਹਰੇ ਨਾਲ ਹੀ ਉਹ ਮਿਲੇ ਆ ਹਮੇਸ਼ਾ। ਉਹ ਉਹੀ ਜਿਹੜਾ ਜੋਸ਼ ਆ, ਮਾਣ ਆ, ਉਹ ਸਾਨੂੰ ਅੱਜ ਇੱਥੇ ਲੈ ਕੇ ਆਇਆ ਔਰ ਲੋਕਾਂ ਦਾ ਠਾਠਾਂ ਮਾਰਦਾ ਹਜੂਮ ਦਿਲ ਖੁਸ਼ ਕਰ ਰਿਹਾ ਹੈ ਕਿ ਦਿਲੋਂ ਲੋਕੀ ਸਪੋਰਟ ਕਰ ਰਹੇ ਨੇ ਰੂਬੀ ਜੀ।
ਫੁੱਲ ਸਪੋਰਟ ਕਰ ਰਹੇ ਹੋ?
ਹਾਂਜੀ, ਸੌ ਪਰਸੈਂਟ ਸਪੋਰਟ।
ਕੀ ਉਮੀਦ ਦੇਖਦੇ ਹੋ?
ਨਹੀਂ, ਸੌ ਪਰਸੈਂਟ ਜੀ, ਇਹ ਜਿ- ਜਿੱਤਣਗੇ ਜੀ। ਲਿਬਰਲ ਪਾਰਟੀ ਨੇ ਲਿਬਰਲ ਪਾਰਟੀ ਦੇ ਜੋ ਹੁਣ ਗ੍ਰਾਫ ਦੇਖ ਰਿਹਾ ਹੈ, ਅੱਜ ਲੋਕਾਂ ਦੇ ਮੂੰਹ ਮੂੰਹ ਹਰੇਕ ਬੱਚੇ ਬੱਚੇ ਦੇ ਮੂੰਹ ਦੇ ਉੱਤੇ ਅੱਜ ਹੈ ਕਿ ਅੱਗੇ ਥਿੰਗਸ ਵਰ ਡਿਫਰੈਂਟ, ਪਰ ਹੁਣ ਲਿਬਰਲ ਨੇ ਹੀ ਦੁਬਾਰਾ ਗਵਰਨਮੈਂਟ ਫਾਰਮ ਕਰਨੀ।
ਓਕੇ।
ਮਾਰਕ ਕਾਰਨੀ ਦੇ ਉੱਤੇ ਬਹੁਤ ਉਮੀਦਾਂ ਨੇ।
ਜੀ।
ਰੂਬੀ ਜੀ ਫੁੱਲ ਉਹਨਾਂ ਨੂੰ ਸਪੋਰਟ ਕਰਦੇ ਆ, ਅਸੀਂ ਰੂਬੀ ਜੀ ਨੂੰ ਸਪੋਰਟ ਕਰਦੇ ਆ। Definitely, wholeheartedly we support Ruby Sahota.